ਮੁਗਲਾਂ ਦਾ ਰਾਜ ਰਹਿੰਦਾ। ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਨਤ ਹੋਤੀ ਸਭ ਕੀ। ਭਾਈ ਸਾਹਿਬ ਭਾਈ ਗੁਰਮਤਿ ਸਿੰਘ ਜੀ, ਮਨਪਾਲ ਸਿੰਘ ਜੀ, ਮੈਂ ਬਹੁਤ ਧੰਨਵਾਦ ਕਰਦਾ। ਭਾਈ ਸਾਹਿਬ ਭਾਈ ਰਾਜਕਰਨਵੀਰ ਸਿੰਘ ਜੀ, Punjabi Radio U S A ਵਾਲੇ, ਮੱਲੀ ਸਾਹਿਬ, ਡਾਕਟਰ ਹਰਜੋਤ ਸਿੰਘ ਜੀ ਖਾਲਸਾ, ਉਹਨਾਂ ਸਾਰਿਆਂ ਦਾ। ਸੋ ਬਹੁਤ ਮਿਹਨਤ ਕਰਕੇ ਸੋ ਖਾਲਸਾ ਜੀ ਦਿਨ ਰਾਤ Punjabi Radio U S A ਹਮੇਸ਼ਾ ਹੀ ਕਮਿਊਨਿਟੀ ਦਾ ਉਹ ਭਲਾ ਸੋਚਦੇ ਆ, ਚੰਗੀ ਸਿੱਖਿਆ ਦਿੰਦੇ ਆ। ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਸਿਆਣੇ ਦਾ ਕਹਿਆ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ। ਸੋ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਜਿੱਥੇ ਹੋਵੇ ਵਿਹੜਾ ਉਹਨੂੰ ਸਮਝਾਵੇ ਕਿਹੜਾ। ਹਾਲਾਤ ਬੜੇ ਉਦਾਂ ਦੇ ਬਣ ਚੁੱਕੇ ਆ, ਪਰ ਨਹੀਂ, ਆਪਾਂ ਸੱਚੇ ਮਾਰਗ ਚੱਲਦੇ ਆ, ਉਸਤਤ ਕਰੈ ਜਹਾਨ। ਇੱਧਰ ਭਾਈ ਬਹਾਦਰ ਸਿੰਘ ਜੀ।
ਗੁਰਦੁਆਰਿਆਂ ਦੀ ਸੇਵਾ ਕੀਤੀਆਂ,
ਕਿਆ ਹੀ ਬਾਤਾਂ ਆ। ਓਏ ਹੋਏ।
ਕੇਸਾਂ ਕੁਆਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ
ਵਾਹਿਗੁਰੂ। ਓ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਓ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ।
ਖੈਰ kaur ਦੇ ਧੀਆਂ ਪੁੱਤਰ ਖਤਮ ਕਦੇ ਨਾ ਹੋਣੇ। ਨਿੱਕੇ ਨਿੱਕੇ ਬੱਚੇ, ਬੱਚੀਆਂ ਸਾਡੀਆਂ ਧੀਆਂ ਧੀਆਂ ਇਸ ਵੇਲੇ ਦੇਖੋ ਕਿੱਦਾਂ ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰ ਰਹੇ ਨੇ। ਮੈਂ ਬਹੁਤ ਧੰਨਵਾਦ ਕਰਦਾ ਮਹਾਰਾਜ ਚਰਨ ਅਰਦਾਸ ਕਰਦਾ ਮਹਾਰਾਜ ਇਸੇ ਤਰ੍ਹਾਂ ਹੀ। ਸੋ ਚੱਲ ਜਨਾਨੀਆਂ ਹਾਰੀਆਂ ਨਹੀਂ, ਅਸੀਂ ਸ਼ੇਰਾਂ ਦੇ ਪੁੱਤ ਸ਼ੇਰ ਹਾਂ, ਕੁੱਤਿਆਂ ਬਿੱਲਣ ਸਾਡੀਆਂ ਜਾੜੀਆਂ ਨਹੀਂ। ਤੇਰੇ ਸੋ ਪੀ ਕੇ ਅੰਮ੍ਰਿਤ ਖੰਡੇ ਬਾਟੇ ਦਾ ਕੱਲਾ ਸਵਾ ਲੱਖ ਹੋ ਜਾਏ, ਨਾ ਡਰਦਾ ਦੁਸ਼ਮਣ ਤੋਂ, ਨਾ ਫੋਕਾ ਰੋਅਬ ਜਮਾਏ। ਅਸੀਂ ਫੈਲੇ ਹੋਏ ਹਾਂ ਤੇ ਰਾਹ ਚ ਕੋਣੇ।